ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੈਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਪਸ਼ੂ ਦਿਖਾਵਾਂਗੇ, ਇੱਕ ਤਾਂ ਮੱਝ ਦਿਖਾਵਾਂਗੇ ਤਿਆਰ ਦੁੱਧ ਵਾਲੀ ਤੇ ਇੱਕ ਆ ਸਾਹੀਵਾਲ ਬੱਛੀ ਦਿਖਾਵਾਂਗੇ, ਪਹਿਲਾ ਸੂਆ, ਤੇ ਨਾਲ ਵੀ ਇਹਦੇ ਗਹਿਰੀ ਬੱਛੀ ਆ। ਬੱਛੀ ਤੇ ਵੀ ਮਾਰਦੇ ਕੈਮਰਾ, ਇਹ ਵੀ ਪਿਓਰ ਸਾਹੀਵਾਲ ਦੇ ਵਿੱਚ ਆ ਗਈ, ਦੋ ਕੁ ਦਿਨ ਦੀ ਸੂਈ ਆ, ਨਾੜੂਆ ਨਾਲ ਆ। ਤੇ ਇੱਕ ਦਿਖਾਵਾਂਗੇ ਫੁੱਲ ਵਜਨ ਵਜੂਦ ਵਾਲੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ, ਰਿਕਾਰਡ ਇਹਦਾ ਵੀ ਦੁੱਧ ਦਾ ਵੱਡਾ। ਇਹ ਹੈਗੀ ਆ ਗੱਬਣ, ਇਹ ਦੁੱਧ ਬਾਈ ਕਹਿੰਦਾ ਪਾਉਂਦੀ ਆ ਵੀਹ ਤੋਂ ਪਲੱਸ। ਬਾਕੀ ਗੱਲਬਾਤ ਸਾਰੀ ਤੁਹਾਡੀ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਦਾਂਗੇ ਤੇ ਸਾਰਿਆਂ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਹੈ, ਹਾਂਜੀ, ਵਧੀਆ ਠੀਕ।
ਠੀਕ ਠਾਕ ਹੋ? ਆ ਦੂਜੀ ਵੀਡੀਓ ਆ ਬਾਈ ਦੇ ਘਰੋਂ, ਇੱਕ ਆਪਾਂ ਪਹਿਲਾਂ ਬਣਾਈ ਦੀ ਨਾ।
ਹਾਂਜੀ ਹਾਂਜੀ ਹਾਂ, ਪਹਿਲਾਂ ਜਰਸੀ ਵੜਾ ਸੀ ਦੋਨੇ ਆਪਣੀਆਂ ਪਹਿਲਾਂ ਨਾ।
ਠੀਕ ਹੈ ਗੱਲ। ਆ ਬੇਨਤੀ ਹਰੇਕ ਸੱਜਣ ਨੂੰ ਇਹੀ ਹੁੰਦੀ ਹੈ ਜਿਹਦੇ ਘਰੋਂ ਵੀਡੀਓ ਬਣਾਉਂਦੇ ਆ ਬਾਈ, ਵੀ ਜਾਣਕਾਰੀ ਜਿੰਨੀ ਦੇਣੀ ਆ ਜੈਨੂਅਨ ਜਾਣਕਾਰੀ ਹੋਵੇ, ਹਨਾ, ਨਾ ਬਾਅਦ ਚੋਂ ਆਪਾਂ ਨੂੰ ਚਾਰ ਗਾਲਾਂ ਸੁਣਨੀਆਂ ਪੈਣ, ਨਾ ਮੈਨੂੰ ਸੁਣਨੀਆਂ ਪੈਣ।
ਹਾਂਜੀ ਹਾਂਜੀ ਹਾਂ। ਹਾਂ, ਉਦੋਂ ਵੀਡੀਓ ਪਾਈ ਆਪਾਂ ਘੰਟੇ ਵਿੱਚ ਦੋਨੇ ਇੱਕੋ ਹੀ ਅੰਮ੍ਰਿਤਸਰ ਵਾਲੀ ਦੋਨੇ ਬੱਸੀਆਂ ਇਕੱਠੀਆਂ ਚੜਾਤੀਆਂ ਆਪਾਂ, ਫੋਨ ਤੇ ਹੀ ਆਪਣਾ ਸੌਦਾ ਹੋ ਗਿਆ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ ਵਧੀਆ।
ਉਹਨਾਂ ਦਾ ਲਾਂਭਾ ਬਾਈ ਦਾ ਮੈਨੂੰ ਪ੍ਰਾਪਤ ਨਹੀਂ ਹੋਇਆ, ਤੈਨੂੰ ਐਵੇਂ ਕਹਦਾ।
ਹਾਂ
ਬਾਕੀ ਜਿਹੜੇ ਸੱਜਣ ਦਾ ਹੁੰਦਾ ਵੀ ਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਆਪਾਂ ਨੇ ਵੀਡੀਓ ਬਣਾਉਣੀ ਬੰਦ ਵੀ ਕਰੀ ਆ ਦੋ ਚਾਰ ਬੰਦਿਆਂ ਦੀ, ਤੇ ਇਸ ਤੋਂ ਬਾਅਦ ਜਿਹਦੀ ਆਪਾਂ ਨੂੰ ਸ਼ਿਕਾਇਤ ਆਊ ਜਾਂ ਜਿਹੜਾ ਆਪਣੀ ਵੀਡੀਓ ਰਾਹੀਂ ਠੱਗੀ ਮਾਰੂਗਾ, ਉਹਦੀ ਵੀਡੀਓ ਆਪਾਂ ਬਾਈ ਬੰਦ ਕਰ ਦੇਣੀ ਆ, ਦੁਬਾਰਾ ਨਹੀਂ ਬਣਾਉਣੀ। ਤੇ ਬਾਕੀ ਆਪੇ ਤੁਹਾਨੂੰ ਫਿਰ ਪਤਾ ਲੱਗ ਜੂਗਾ, ਹਨਾ।
ਹਾਂਜੀ ਹਾਂ, ਉਹ ਲੱਗ ਹੀ ਜਾਂਦਾ ਪਤਾ ਪਸ਼ੂ ਦਾ, ਜਿੱਧਰੋਂ ਮਰਜ਼ੀ ਕਰ ਲਓ ਬਸ, ਚਾਹੇ ਮੱਝ ਮੱਝ ਲਈ ਕਰ ਲਓ।
ਹਾਂ, ਕਿਹੜੇ ਬੰਨੇ ਸ਼ੁਰੂ ਕਰੀਏ ਬਾਈ? ਮੱਝ ਤੋਂ ਕਰ ਲਈਏ?
ਹਾਂ
ਹਾਂ, ਮੱਝ ਤੇ ਮਾਰ ਦੇ ਗਰੀ ਕੈਮਰਾ। ਇੱਕ ਗੱਲ ਹੋਰ ਦੱਸ ਦੇਣਾ, ਸਮਾਂ ਜਿਹੜਾ ਸਮਾਂ ਹੈਗਾ ਇਸ ਟਾਈਮ ਸੱਜਣੋ ਬਾਰਾਂ ਵੱਜ ਕੇ ਸਤਾਰਾਂ ਮਿੰਟਾਂ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ, ਤੜਕੇ ਦੀ ਚਵਾਈ ਹੋਈ ਵੀ ਇਹਨਾਂ ਦੀ ਬਸ ਦੋਨਾਂ ਦੀ ਪਸ਼ੂਆਂ ਦੀ।
ਚਬਾਈ ਸਵੇਰ ਦੀ ਹੋਈ ਹੋਈ ਆ, ਪੰਜ ਕੁ ਦੇ ਏੜ ਗੇੜ, ਸਾਢੇ ਪੰਜ ਦੇ ਏੜ ਗੇੜ ਬਾਈ ਨੇ ਚਬਾਈ ਕੀਤੀ ਹੈ।
ਹਾਂ,
ਇਹਦੀ ਸੂਆ ਕਿਹੜਾ ਬਾਈ ਇਹਦਾ?
ਇਹ ਸੂਆ ਤੀਜਾ ਸੂਆ ਹੀ ਹੈ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਪੱਚੀ ਕੁ ਦਿਨ ਤਕਰੀਬਨ।
ਆ ਵੀਹ ਪੱਚੀ ਦਿਨ ਦੀ ਸੂਈ ਹੋਈ ਆ।
ਹਾਂ ਪੱਚੀ। ਹਾਂ,
ਤੇ ਬਾਕੀ ਥਣ ਦਾ ਸਾਈਜ਼ ਤੇ ਆਰਡਰ ਕੁਆਲਿਟੀ ਬਹੁਤ ਸੋਹਣੀ ਰੱਖਦੀ ਹੈ। ਇੱਥੋਂ ਦਿਖਾ ਦੇ ਗੈਰੀ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਪੋਲੀ ਹੈ ਵੀਰ, ਪੂਰਾ ਪਸਵਾਨ।
ਚਬਾਈ ਦੀ ਫੋਕੀ ਜਮਾ।
ਹਾਂ, ਜਮ ਜਮਾ ਫੋਕੀ ਚਵਾਈ ਦੀ।
ਹਾਂ, ਤੋੜ ਦੋ ਖੋਲ ਕੇ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦੇਣਾ।
ਖੋਲ
ਉਦੋਂ ਬਾਅਦ ਜਦੋਂ ਮੈਂ ਬੰਨਾਂਗੇ, ਉਦੋਂ ਬਾਅਦ ਇਹਦਾ ਬੱਚਾ ਵੀ ਨਾਲ ਦਿਖਾ ਦੂੰਗਾ। ਨਾਲ ਬੱਚਾ ਕੀ ਆ ਬਾਈ?
ਨਾਲ ਮੇਰੇ ਕਾਫ ਬਾਈ।
ਨਾਲ ਆ ਗਿਆ ਕੱਟਾ। ਇਹਦੇ ਕੱਦ ਜੇ ਮੈਂ ਕਹਦਾ, ਮੱਝ ਦਾ ਕੱਦ ਨਹੀਂ ਹੈਗਾ ਵੱਡਾ ਜ਼ਿਆਦਾ, ਕੱਦ ਜਿਵੇਂ ਆਪਾਂ ਕਹਿ ਲਈਏ ਵੀ ਦਰਮਿਆਨਾ ਜਿਹਾ ਹੀ ਆ ਗਿਆ, ਨਾ ਬਾਹਲਾ ਜ਼ਿਆਦਾ ਵੱਡਾ ਨਾ ਬਾਹਲਾ ਹੀ ਜ਼ਿਆਦਾ ਛੋਟਾ। ਤੋੜ ਦੇ ਬਾਈ, ਐ ਨੂੰ ਤੋੜ ਦੇ, ਗਾਹਾਂ ਨੂੰ ਉਧਰੋਂ ਘੁਮਾ ਲੈ। ਤੇ ਥਣ ਦਾ ਸਾਈਜ਼ ਬਹੁਤ ਸੋਹਣਾ। ਬਾਕੀ ਆਰਡਰ ਜਿਵੇਂ ਬਾਈ ਨੇ ਦੱਸਿਆ ਮੌਕੇ ਤੇ, ਕਹਿੰਦਾ ਵੀ ਜਿੱਦਾਂ
ਸਾਹਮਣੇ ਆ ਕੇ ਤਾਂ ਐਂ ਬਣ ਜੂ ਜਿਵੇਂ ਏਖੜ ਲਾਈ ਹੁੰਦੀ ਆ, ਬਾਜ਼ਾਰ ਲਾਈ ਹੁੰਦੀ ਆ।
ਆ ਜਿੱਡਾ ਕ ਸਾਈਜ਼ ਬਾਈ ਕਹਿੰਦਾ ਇਹਦਾ ਆਪ ਆ, ਮਤਲਬ ਓਡਾ ਹੀ ਆਰਡਰ ਬਣਾ ਲੈਂਦੀ ਆ। ਸੁਭਾਅ ਦੀ ਠੰਡੀ ਆ ਮੈਂ ਤੇ ਬਾਡੀ ਵਾਲੀ ਮੈਂ ਆ ਗਈ। ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਲੱਗਿਆ ਵੀ ਪੂਰੇ ਗੈਪ ਤੇ ਆ, ਪੂਰਾ ਨਿਖੜਵਾ ਲੱਗਿਆ। ਚਬਾਈ ਫੋਕੀ ਆ ਬਾਈ, ਟਾਇਟ ਤਾਂ ਨਹੀਂ ਕਿਸੇ ਪੱਖ ਤੋਂ, ਸਰਲਾ ਸਿੱਟਾ ਕੋਈ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ?
ਹਾਂ, ਚਵਾਈ ਫੋਕੀ ਵੀਰੇ ਜਮਾ। ਮੈਂ ਨਾ ਕੋਈ ਗਾਰੰਟੀ ਆਪਣੀ ਤਸੱਲੀ ਨਾ ਤਸੱਲੀ ਹੋ ਆਪਣੀ ਵੀ। ਇਹ ਆਨਲਾਈਨ ਮੰਗਾ ਲਈ, ਸੂਈ ਵਿੱਚ ਦੋ ਟਾਈਮ ਚੋ ਕੇ ਲਈ, ਤਿੰਨ ਟਾਈਮ ਜਾਂ ਮਰਜ਼ੀ, ਕਿਹੜਾ ਕੋਈ ਹੋ
ਠੀਕ ਠੀਕ ਆ ਗੱਲ। ਇਹਦੇ ਬੱਚੇ ਤੇ ਵੀ ਮਾਰ ਦੇ ਗੈਰੀ, ਵਿਊ ਕਰਕੇ ਦਿਖਾ ਦੇ ਇੱਥੋਂ ਹੀ। ਉਹ ਨਾਲ ਇਹਦਾ ਬੱਚਾ ਖੜਾ, ਆਈਡੀਆ ਤੁਸੀਂ ਲਾ ਲਿਓ। ਤੇ ਬਾਕੀ ਬਾਈ ਕਹਿੰਦਾ ਪੱਚੀ ਕੁ ਦਿਨ ਦਾ ਸੂਆ, ਮੇਲ ਕਾਫਾ। ਤੇ ਹੁਣ ਗੈਰੀ ਇੱਕ ਵਾਰੀ ਆਰਡਰ ਕੁਆਲਿਟੀ ਤੇ ਬਾਡੀ ਤੇ ਹਰੇਕ ਪੱਖ ਤੋਂ ਦਿਖਾ ਦੇ ਇਧਰੋਂ। ਤੇ ਕਿਹਦੇ ਕਿਹਦੇ ਇੱਥੋਂ ਪਰਾਂ ਹੋਈ ਇੱਥੋਂ ਇਹਦੇ ਕੱਦ ਦਾ ਆਈਡੀਆ ਲਾ ਲਿਓ, ਮੇਰੇ ਕੱਦ ਦੇ ਹਿਸਾਬ ਨਾਲ ਵੀ ਇਹਦਾ ਕੱਦ ਕਿੱਡਾ ਹੈ। ਕਈ ਵਾਰੀ ਅਗਲਾ ਬਾਈ ਮੌਕੇ ਤੇ ਆਨਲਾਈਨ ਭੇਜ ਦਿਆ, ਅਗਲਾ ਕਹਿੰਦਾ ਪਤਾ ਨਹੀਂ ਬਾਹਲੀ ਛੋਟੀ ਮੈਂ ਦੇ ਤੇ ਨਾ।
ਹਾਂ ਹਾਂ ਹਾਂ, ਨਾ ਨਾ, ਆਰਡਰ ਤਾਂ ਸ਼ਾਮ ਨੂੰ ਜਾ ਕੇ ਅਗਲੇ ਨੂੰ ਪਤਾ ਹੀ ਲੱਗ ਰਿਹਾ ਕੀ ਕੁਛ ਬਣਦੀ ਹੈ, ਚੋਣ ਦੇ ਟਾਈਮ ਪਤਾ ਲੱਗਦਾ।
ਹਾਂ, ਬਾਕੀ ਜਿਹੜੀ ਗੱਲਬਾਤ ਆ ਸ਼ਾਮ ਵਾਲੀ, ਸ਼ਾਮ ਨੂੰ ਬਾਈ ਕਹਿੰਦਾ ਇਹ ਐਂ ਬਣ ਜੂਗੀ ਵੀ ਜਿਵੇਂ ਟੰਗ ਤੇ ਬਾਰਾਂ ਤੇਰਾਂ ਕਿਲੋ ਤਿਆਰ।
ਹਾਂ, ਕਿਉਂਕਿ ਦੁੱਧ ਹੈਗਾ ਨਾ, ਦੁੱਧ ਬਾਰਾਂ ਤੇਰਾਂ ਕਿਲੋ ਰੈਡੀ ਆ, ਬਾਰਾਂ ਕਿਲੋ ਤਾਂ ਬਾਰਾਂ ਚਵਾ ਦਾਂਗੇ ਪੂਰਾ ਕੰਡੇ ਵਾਲਾ ਆਪਾਂ, ਕੋਈ ਲੀਟਰ ਲੀਟਰ ਵਾਲਾ ਨਹੀਂ ਹੈਗਾ।
ਠੀਕ ਹੈ ਗੱਲ, ਬਾਰਾਂ ਬਾਰਾਂ ਕਿਲੋ ਕੰਡੇ ਦਾ ਦੁੱਧ ਰੈਡੀ ਆ।
ਕੰਡੇ ਕੰਡੇ ਹਾਂ, ਕੰਡੇ ਕੰਡੇ ਦਾ ਬਾਰਾਂ ਕਿਲੋ।
ਇਹਦੇ ਪੈਸੇ ਕਿੰਨੇ ਲੈ ਲਏ ਬਾਈ?
ਪੈਸੇ ਯਾਰ ਮੁੱਲ ਤਾਂ ਜਿਵੇਂ ਕਰਾ ਲਾ ਚਾਹੇ ਨੱਬੇ ਪਚਾਨਵੇਂ ਜਿੰਨਾ ਮਰਜ਼ੀ, ਆਪਾਂ ਛਿਆਸੀ ਹਜ਼ਾਰ ਦੀ ਦੇ ਦਾਂਗੇ ਬਸ, ਉਹ ਤੇ ਕੋਈ ਛੋਟ ਛਾੜ ਨਹੀਂ, ਪੂਰੇ ਫਿਕਸ ਪ੍ਰਾਈਸ ਹੀ ਆ ਉਹਦਾ ਬਸ।
ਹਾਂਜੀ, ਛਿਆਸੀ ਛਿਆਸੀ ਹਜ਼ਾਰ ਦੀ ਦੇ ਦਾਂਗੇ। ਤੇ ਬਸ ਮੌਕੇ ਵਾਲੀ ਉਹੀ ਜਿਹੜੀ ਹਾਂ ਛੋਟ ਹੁੰਦੀ ਆ ਹਨਾ ਸੌਦੇ ਚੋਂ, ਓਨੀ ਕੁ ਛੋਟ ਬਾਈ ਕਹਿੰਦਾ ਜਿਹੜੀ ਸੌਦੇ ਚੋਂ ਆਮ ਚੱਲਦੀ ਆ ਉਹ ਹੋ ਜੂਗੀ, ਵੀ ਇਹਦੇ ਚ ਬੜਾ ਜ਼ਿਆਦਾ ਅੰਤਰ ਨਹੀਂ ਹੈਗਾ।
ਮਾੜਾ ਮੋਟਾ ਹੋਊ ਬਸ। ਹਾਂ, ਜਮਾਂ ਹੀ ਪੂਰੇ ਜਾਇਜ਼ ਜਾਇਜ਼ ਹੀ ਕਰਿਆ ਆਪਾਂ, ਨਹੀਂ ਬੜਾ ਰੇਟ ਰੱਖੇ ਨੇ ਆਪਾਂ ਉਹਨਾਂ ਨੂੰ,
ਹਾਂ, ਜੇ ਲੀਟਰ ਭਰੋਗੇ ਲੀਟਰ ਸੱਜਣ ਉਹੀ ਗੱਲ ਆ ਵੀ ਝੱਗ ਨਾਲ ਤਾਂ ਝੱਗ ਨਾਲ ਤਾਂ ਚੌਦਾਂ ਵੀ ਹੋ ਜਾਣਗੇ।
ਲੀਟਰ ਜਿੰਨੇ ਮਰਜ਼ੀ ਕਰ ਲਾ। ਹਾਂ, ਕੰਡਾ ਹੈਗਾ ਜਾਂ ਕੋਈ ਆਪਦਾ ਲੈ ਆਏ, ਬਾਰਾਂ ਪੂਰਾ ਚਖਾ ਦਾਂਗੇ ਆਪਾਂ ਕੰਡੇ ਲਾ ਕੇ।
ਹਾਂ, ਕੰਡੇ ਲਾ ਕੇ। ਤੇ ਹੁਣ ਮਾਰਦੇ ਗਰੀ ਆ ਦੋ ਨੰਬਰ ਵਾਲੀ ਵੱਛੀ ਦੇ ਕੈਮਰਾ। ਇਹ ਆ ਗਈ ਸਾਹੀਵਾਲ ਚ ਬਈ ਹਨਾ, ਤੋਰੋ ਬਾਈ ਖੋਲ ਕੇ ਇਹਨੂੰ।
ਹਾਏ ਪਿਓਰ ਸਾਹੀਵਾਲ ਜੀ, ਪਹਿਲਾ ਸੂਆ ਇਹ, ਪਹਿਲਾ।
ਇਹ ਪਹਿਲਾ ਸੂਆ ਬਾਈ, ਦੰਦਾਂ 'ਚ ਹੀ ਆ।
ਹਾਂ, ਪਹਿਲਾ ਸੂਆ ਪਲੂਣ ਦੰਦਾਂ ਚ ਦੇਖੀ ਇਹ ਲਿਆਂਦੀ ਆ, ਪਤਾ ਕੱਲ ਹੀ ਆਈ ਆਪਣੇ ਕੋਲ ਇਹ।
ਠੀਕ ਆ ਗੱਲ, ਹੋਊਗੀ ਦੰਦਾਂ 'ਚ।
ਹਾਂ ਹਾਂ ਹਾਂ,
ਇਹ ਆ ਗਈ ਪਿਓਰ ਸਾਹੀਵਾਲ। ਇਹਦਾ ਕੱਦ ਕਾਠ ਚੰਗਾ, ਥਣ ਦਾ ਸਾਈਜ਼ ਬਹੁਤ ਸੋਹਣਾ, ਬਾਕੀ ਕਲਰ ਵਾਈਜ਼ ਵੀ ਸੋਹਣੀ ਆ।
ਚਵਾਈ ਬਹੁਤ ਵਧੀਆ, ਮੋਟੀ ਮੋਟੀ ਹੈਗਾ, ਮਿੰਟ ਚ ਬੈਠਣ ਦਾ ਉੱਠ ਖੜਦਾ ਬੰਦਾ।
ਠੀਕ ਆ ਜੀ, ਬਾਕੀ ਇਹਦਾ ਥਣ ਦਾ ਸਾਈਜ਼ ਹੀ ਦੱਸਦਾ, ਜਿਵੇਂ ਆਪਾਂ ਗੱਲ ਕਰ ਲਈਏ ਮੱਝਾਂ ਨਾਲ ਦਾ ਹੀ ਲੱਗਿਆ।
ਹਾਂ,
ਇੱਥੋਂ ਦਿਖਾ ਦੀ ਗੈਰੀ। ਤੇ ਆਰਡਰ ਦੀ ਬਿਲਕੁਲ ਸਾਫ਼ ਆ।
ਫੈਟ ਫੂਟ ਬਹੁਤ ਆਉਂਦੀ ਹੁਣ, ਦੋ ਤਿੰਨ ਦਿਨ ਹੋ ਗਏ ਸੂਈ ਇਹਨਾਂ ਨੂੰ, ਹੁਣ ਹੁਣ ਤਾਂ ਡੇਅਰੀ ਚ ਪਾਈ ਇਹਨੇ ਛੇ ਸਾਢੇ ਛੇ ਫੈਟ ਆਈ ਜਾਂਦੀ ਹੁਣ ਵੀ ਇਹਦੀ।
ਹਾਂਜੀ ਠੀਕ ਆ ਜੀ। ਸੂਆ ਕਿੰਨੇ ਦਿਨ ਦਾ ਹੋ ਗਿਆ ਅੱਜ?
ਸੂਆ ਤਿੰਨ ਕੁ ਦਿਨ ਹੋ ਗਏ ਸੂਈ ਨੂੰ, ਤਿੰਨ ਚੌਥਾ ਕੁ ਦਿਨ ਬਸ।
ਆ ਬੱਚਾ ਵੀ ਦਿਖਾ ਦੀ ਗੈਰੀ, ਇਹਨਾਂ ਨੇ ਨਾੜੂਏ ਤੇ ਮਾਰਦੀ ਕੈਮਰਾ ਤੇ।
ਹਾਂ,
ਤਿੰਨ ਦਿਨ ਦਾ ਸੂਆ ਤੇ ਨਾਲ ਵੀ ਇਹਦੇ ਬੱਚੀ ਆ ਬਹੁਤ ਪਿਆਰੀ, ਪਿਓਰ ਸਾਹੀਵਾਲ ਦੇ ਵਿੱਚ ਹੀ ਬੱਚੀ ਆ ਗਈ। ਤੇ ਹੁਣ ਦੁੱਧ ਤੀਜੇ ਦਿਨ ਸੂਈ ਥੱਲੇ ਕਿੰਨਾ ਬਾਈ?
ਹੁਣ ਦਸ ਤੋਂ ਗਿਆਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ ਥੱਲੇ।
ਕੰਡੇ ਵਾਲਾ ਦਸ ਹੋ ਜੂ, ਕੰਡੇ ਵਾਲਾ, ਕੰਡੇ ਵਾਲਾ ਦਸ ਹੋ ਜੂ।
ਹਾਂ, ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ। ਹਾਂ, ਦਸ ਹੋ ਜੂ ਆਰਾਮ ਨਾਲ, ਦਸ ਤੋਂ ਵੱਧ ਹੀ ਹੋਊ, ਘੱਟ ਨਹੀਂ ਹੋਣਾ ਜਿੰਨਾ ਕਹਿ ਕੇ ਆਪਾਂ ਜਿੰਨਾ ਕਹਾਂਗੇ।
ਦਸ ਬਾਈ ਕਹਿੰਦਾ ਕੰਡੇ ਵਾਲਾ ਕਰ ਦਾਂਗੇ। ਤੇ ਪਛਾਣ ਤੋਂ ਪਛਾਣ ਤੋਂ ਗੈਰੀ ਆਰਡਰ ਕੁਆਲਿਟੀ ਦਿਖਾ ਦੇ। ਤੇ ਦੁੱਧ ਕਿੰਨਾ ਕੁ ਪਾ ਦੂਗੀ ਬਾਈ?
ਦੁੱਧ ਪੰਦਰਾਂ ਸੋਲਾਂ ਕਿਲੋ ਪਾਉਣਾ ਚਾਹੀਦਾ ਜੇ ਤੀਜੇ ਜਣੀ ਦਸ ਗਿਆਰਾਂ ਕਿਲੋ ਦੁੱਧ ਆਏ ਥੱਲੇ।
ਦਸ ਗਿਆਰਾਂ ਕਿਲੋ ਕੰਡੇ ਤੇ ਧਰਨ ਵਾਲਾ।
ਹਾਂ ਹਾਂ, ਇਹ ਤਾਂ ਬੋਲੇ ਹੀ ਆ, ਮੰਨ ਕੇ ਦੋ ਦਿਨ ਹੋਏ ਤੁਹਾਨੂੰ।
ਤੇ ਦੁੱਧ ਬਾਈ ਨੇ ਹਾਂ ਦੋਏ ਪਸ਼ੂਆਂ ਦੀ ਕੰਡੇ ਵਾਲਾ ਦੱਸਿਆ। ਇਹਦਾ ਰੇਟ ਕੀ ਰਹੂਗਾ ਬਾਈ?
ਇਹ ਰੇਟ ਪਚਵੰਜਾ ਹਜ਼ਾਰ ਹੈ।
ਧਾਰਾਂ ਦਿਖਾ ਦਾਂਗੇ ਮਾਰ ਕੇ ਬੱਚਾ ਲਾ ਕੇ।
ਤਾਰਾ ਬੱਚਾ ਲਾ ਕੇ ਮਾਰ ਦਾਂਗੇ ਕੋਈ ਨੀ।
ਆ ਬੱਚਾ ਲਾ ਕੇ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ ਵੀ ਠੰਡੀ ਗਰਮ ਕਿਵੇਂ ਆ। ਲੈ ਛੱਡ ਦੇ ਬੱਚਾ ਬਾਈ, ਧਾਰਾਂ ਦਿਖਾ ਦੇਣੀਆਂ ਮਾਰ ਕੇ। ਲੈ ਬੱਚੀ ਚੁੰਗਦੀ ਬਾਈ ਤੁਹਾਨੂੰ ਆਪਾਂ ਦਿਖਾ ਦਿੰਦੇ, ਕਿਉਂਕਿ ਇਹ ਚੀਜ਼ ਦੀਆਂ ਸ਼ਿਕਾਇਤਾਂ ਬਹੁਤ ਰਹਿੰਦੀਆਂ ਨੇ ਮਗਰੋਂ ਵੀ ਬੱਚਾ ਨਹੀਂ ਚੁੰਗਦਾ। ਘਰ ਦੇ ਬੰਨੇ ਬਾਈ ਜੀ ਆ ਗਈ ਆ ਕਰਦੇ ਬੱਚਾ ਬੰਨੇ, ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ।
ਤੁਹਾਡੀ ਬੰਨ ਕਰਾ ਕੇ
ਲੈ ਬੰਨ ਦੇ ਬਾਈ। ਤੇ ਬਾਕੀ ਥਣ ਦਾ ਸਾਈਜ਼ ਦਿਖਾ ਦੇ ਕਰੀ, ਇੱਥੋਂ ਥਣ ਦਾ ਸਾਈਜ਼ ਬਹੁਤ ਸੋਹਣਾ ਕੱਢਿਆ। ਥੱਲੀ ਮਾਰੇਗਾ ਬਾਈ?
ਥੱਲੀ ਮਾਰ ਦਨੇ ਬਸ।
ਚੱਲ ਮਾਰ ਦੇ ਦੋ ਧਾਰਾਂ, ਕੋਈ ਗੱਲ ਨਹੀਂ। ਇਧਰੋਂ ਦਿਖਾ ਦੇ ਕਰੀ। ਚਵਾਈ ਤਾਂ ਤਕਰੀਬਨ ਤਕਰੀਬਨ ਮੱਝਾਂ ਨਾਲ ਦੀ। ਇੱਕ ਗੱਲ ਹੋਰ ਦੱਸ ਦੇਣਾ, ਦੁੱਧ ਵੀ ਜਮਾ ਚਿੱਟਾ ਹੈਗਾ, ਪਿਛਲਿਆਂ ਚ ਵੀ ਮਾਰਦੀ। ਇੱਕ ਗੱਲ ਹੋਰ ਦੱਸ ਦੇਣਾ, ਬਾਈ ਕਹਿੰਦਾ ਚਵਾਈ ਨਹੀਂ ਮੈਨੂੰ ਬਾਹਲੀ ਕਰਨੀ ਆਉਂਦੀ।
ਆਉਂਦੀ ਨੇ ਤਾਂ ਮਾਰੀ ਨੇ ਬੋਲੀ ਕਰਕੇ ਧਾਰ ਮਰਜ਼ੀ ਦਾ ਫਿਰ ਮਾਰੀ ਨੀ ਕਿਤੇ,
ਠੀਕ ਹੈ ਜੀ, ਵਾਹ ਵਾਹ, ਛੱਡ ਦੇ ਬਾਈ, ਕੋਈ ਗੱਲ ਨਹੀਂ, ਖੋਲ ਆ ਖੋਲ ਦੇ, ਖੋਲ ਦੇ, ਨਿਆਣਾ ਛੱਡ ਦੇ।
ਜਿਵੇਂ ਮਰਜ਼ੀ ਮਾਰੀ ਚੱਲ ਬਾਈ।
ਤੇ ਚਵਾਈ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ। ਬਾਕੀ ਜਿਹੜੇ ਭਰਾ ਨੂੰ ਇਹ ਪਸੰਦ ਆਊਗੀ ਬੱਚੀ, ਨੇੜੇ ਆ ਕੇ ਬਾਈ ਤੋਂ ਪਾਸ ਕਰਕੇ ਲੈ ਜਿਓ। ਇਹਦਾ ਰੇਟ ਕੀ ਦੱਸਿਆ ਬਾਈ?
ਇਹ ਰੇਟ ਪਚਵੰਜਾ ਹਜ਼ਾਰ ਹੈ ਆਪਣਾ,
ਪਚਵੰਜਾ ਚੋਂ ਕਿੰਨਾ ਕੁ ਮਾਨਤਾਨ ਹੋ ਜੂ?
ਉਹ ਥੋੜਾ ਬਹੁਤ ਹੀ ਹੋਊ ਵੀਰੇ ਰੇਟ, ਦੁੱਧ ਵਧੀਆ, ਤਸੱਲੀ ਵਾਲੀ, ਪੂਰੀ ਗਾਰੰਟੀ ਨਾਲ, ਇਹੋ ਜਿਹੀ ਗੱਲ ਨਹੀਂ।
ਠੀਕ ਆ, ਹਾਂ ਦੁੱਧ ਬਾਈ ਕਹਿੰਦਾ ਇੱਕ ਗੱਲ ਹੋਰ ਦੱਸ ਦੇਣਾ, ਤੀਜਾ ਦਿਨ ਆ, ਨਾਲ ਵੱਛੀ ਆ, ਕੰਡੇ ਤੇ ਧਰਨ ਵਾਲਾ ਦਸ ਕਿਲੋ ਆ।
ਪੰਦਰਾਂ ਸੋਲਾਂ ਕਿਲੋ ਦੁੱਧ, ਪੰਦਰਾਂ ਸੋਲਾਂ ਕਿਲੋ ਦੇਊਗੀ ਇਹ, ਦੁੱਧ ਵੀ ਮੱਝਾਂ ਵਰਗਾ ਹੋਊਗਾ।
ਹਾਂ ਦੁੱਧ ਵੀ ਮੱਝਾਂ ਨਾਲ ਦੀ ਆ ਤੇ ਬਾਕੀ ਜਾਤ ਨਸਲ ਬਾਡੀ ਦੇ ਕਰੈਕਟਰ ਆ ਗਏ ਤੇ ਰੰਗ ਰੂਪ ਆ ਗਿਆ, ਥਣ ਦਾ ਸਾਈਜ਼ ਆ ਗਿਆ, ਹਰੇਕ ਪੱਖ ਤੋਂ ਵੱਛੀ ਲਾਜਵਾਬ ਆ।
ਹਾਂ, ਜਦ ਪਿਓਰ ਸਾਹੀਵਾਲ, ਕਿਸੇ ਪਾਸੋਂ ਨਹੀਂ ਹੈਗੀ। ਉਹ ਪਹਿਲਾਂ ਸਮਾਹੀ ਆ, ਸਮਾਹੀ ਵਾਲੀ ਥਾਂ ਤੋਂ ਨਹੀਂ ਆਈ ਵੀ, ਇਹ ਦੋ ਦਿਨਾਂ ਦੀ ਆ ਕੇ ਹੱਥ ਜਿਹਾ ਫਿਰ ਗਿਆ ਤਾਂ ਵਾਹਲੀ ਹੋ ਸੀ ਜਮਾ ਹੀ, ਪੱਠੇ ਪੁੱਠੇ ਜਿਵੇਂ ਪਾਏ ਨਹੀਂ ਹੁੰਦੇ, ਪਰਾਲੀ ਪੂਲੀ ਤੋਂ ਹੀ ਆਈ ਵੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਮਾਰਦੇ ਗਾਰੀ ਉਹ ਬੈਠ ਤੇ ਉਹਦਾ ਵਜਨ ਵਜੂਦ ਦਿਖਾ ਦੇ ਵਿਊ ਕਰਕੇ, ਇੱਥੋਂ ਉਹਦਾ ਆਰਡਰ ਕੁਆਲਿਟੀ ਦਿਖਾ ਦੇ, ਥਣ ਦਾ ਸਾਈਜ਼।
ਖੁੱਲ ਨਾ ਜਾਵੇ, ਬਸ ਸਵਾਰ ਕੇ ਬੰਦੇ ਨੂੰ।
ਨਹੀਂ ਖੁੱਲਦੀ, ਤੋਰ ਬਾਈ ਖੋਲ ਕੇ। ਸੂਆ ਕਿਹੜਾ ਇਹਦਾ?
ਇਹ ਸੂਆ ਦੂਜਾ ਜੀ,
ਦੂਜਾ ਸੂਆ ਆ ਗਈ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਜਾ। ਤੇ ਬਾਕੀ ਤੁਸੀਂ ਆਪਦੀ ਸਮਝਣਾ, ਜਿਹੜੀ ਜਿਹੜੀ ਮਰਜ਼ੀ ਸਮਝ ਲਿਓ।
ਇਹਦਾ ਪਹਿਲੇ ਸੂਏ ਬਾਈ ਲੀਟਰ ਦੁੱਧ ਪਾਇਆ ਹੋਇਆ ਇਹਦਾ।
ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਹੈਗਾ ਬਾਈ ਕਿਲੋ ਦਾ, ਪਰ ਜੇ ਇਹਦੇ ਵਜਨ ਵਜੂਦ ਦੀ ਗੱਲ ਕਰ ਲਈਏ, ਵਜਨ ਵਜੂਦ ਬਾਹਲਾ ਜ਼ਿਆਦਾ ਆ ਗਿਆ ਵੱਛੀ ਨੂੰ। ਕੱਦ ਵੀ ਚੰਗਾ, ਵਜਨ ਵੀ ਚੰਗਾ, ਮੱਝਾਂ ਨਾਲ ਦੀ ਬਾਡੀ ਹੈ ਇਹਦੀ। ਇੱਥੇ ਖੜਾ ਲਈ ਬਾਈ ਮਾੜੀ ਜਿਹੀ, ਇੱਥੇ ਰੋਕ ਲਾ ਤੇ ਇੱਥੋਂ ਦਿਖਾ ਦੇ ਗਰੀ ਫੇਸ ਕੁਆਲਿਟੀ ਦੇ ਮਾਰਦੇ ਪਛਾਣ ਹੋ ਕੇ।
ਸੀਲ ਸੌ ਬਹੁਤ ਹੈ ਮਰਜੀ ਹੋ,
ਤੇ ਨਾਲੇ ਉਰਲੇ ਬੰਨੇ ਆ ਕੇ ਉਰਲੇ ਬੰਨੇ ਆ ਕੇ ਇੱਥੋਂ ਸਾਰੀ ਵੱਛੀ ਦਿਖਾ ਦੇ, ਆਰਡਰ ਕੁਆਲਿਟੀ ਦਿਖਾ ਦੀ ਵਿਊ ਕਰਕੇ, ਆਰਡਰ ਤੇ ਮਾਰਦੇ ਵਿਊ ਕਰਕੇ। ਮੇਨ ਮੁੱਦਾ ਹੀ ਆਪਣਾ ਹੁੰਦਾ ਵੀ ਥੱਲੇ ਦੀ ਕੁਆਲਿਟੀ ਵੀ ਚੈੱਕ ਕਰਾ ਦਈਏ।
ਸੀਲ ਸੂਲ ਬਹੁਤ ਆ ਬਈ, ਕੋਈ ਚੱਕਰ ਹੀ ਨਹੀਂਗਾ ਇਹਨੂੰ।
ਇਹਦੇ ਥੱਲੇ ਬਾਈ ਕਹਿੰਦਾ ਜਿਵੇਂ ਮਰਜ਼ੀ ਬੈਠੇ ਰਹੋ,
ਔਰ ਖੁੱਲੀ ਛੱਡੀ ਵੀ ਆ।
ਸੁਭਾਅ ਦੀ ਵੀ ਬਿਲਕੁਲ ਠੰਡੀ ਆ।
ਲੈ ਵੀ ਸਾਹੀਵਾਲ ਵਾਲਾ ਕਹਿੰਦਾ ਥੱਲੇ ਨਹੀਂ ਬੈਠਣ ਦਿੰਦੀ, ਗੱਭਣ ਆ ਗਈ ਇਹ।
ਠੀਕ ਆ ਗੱਲ। ਲੈ ਚੱਲ ਬਾਈ ਉਧਰ ਨੂੰ। ਦਿਨ ਕਿੰਨੇ ਕੁ ਕੱਢਦੀ ਆ?
ਦਿਨ ਲੈ ਜੂ ਪੰਜ ਚਾਰ ਦਿਨ
ਅੱਛਾ, ਪੰਜ ਚਾਰ ਦਿਨਾਂ ਦੀ ਕੱਚੀ ਆ। ਉਰਲੇ ਬੰਨੇ ਦਿਖਾ ਦੀ ਇਹਦੀ ਸਾਈਡ ਤੋਂ, ਤੇ ਇੱਥੋਂ ਦਿਖਾ ਦੇ ਆਰਡਰ ਕੁਆਲਿਟੀ।
ਬਸ। ਓਏ
ਲੈ ਚੱਲ ਬਾਈ, ਜਾਨ ਆ ਗਈ ਫੁੱਲ, ਵਜੂਦ ਵੀ ਫੁੱਲ। ਇੱਕ ਗੱਲ ਹੋਰ ਦੱਸ ਦੇਣਾ, ਭੀੜੀ ਜੀ ਬਾਡੀ ਦੀ ਨਹੀਂ ਹੈਗੀ, ਉੱਤੋਂ ਫੁੱਲ ਚੌੜੀ ਆ ਉੱਤੋਂ। ਜਿਵੇਂ ਆਪਾਂ ਹਾਂ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਮੱਝਾਂ ਦੀ ਬਾਡੀ ਆ, ਉਹ ਗੱਲਬਾਤ ਆ।
ਮੱਝਾਂ ਨਾਲ ਚੌੜੀ ਆ, ਦੇਖਣ ਨੂੰ ਤਾਂ ਬਾਡੀ ਉੱਪਰੋਂ।
ਚੜਾਈ ਵੀ ਫੁੱਲ ਆ ਉੱਤੋਂ ਤੇ ਜਾਨ ਵੀ ਫੁੱਲ ਆ, ਸਮਾਈ ਵੀ ਬਾਈ ਨੇ ਇਹਦੀ ਚੰਗੀ ਕਰੀ ਹੋਈ ਆ ਨਾ, ਸਾਂਭ ਵੀ ਚੰਗੀ ਹੋਈ ਆ, ਆਰਡਰ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖੂ।
ਹਾਂ,
ਚਬਾਈ ਦੀ ਕਿਵੇਂ ਬਾਈ ਇਹ?
ਚਵਾਈ ਦੀ ਬੋਲੀ ਆਪਣੀ ਚੋਈ ਵੀ ਆ ਪਹਿਲਾਂ ਵੀ, ਆਪਾਂ ਤੋਕੜ ਗੱਭਣ ਲਿਆਂਦੀ ਸੀਗੀ ਇਹ।
ਤੋਕੜ ਗੱਭਣ ਲੈ ਕੇ ਆਏ ਤੇ।
ਹਾਂ, ਇਹ ਦਸ ਬਾਰਾਂ ਕਿਲੋ, ਦਸ ਬਾਰਾਂ ਕਿਲੋ ਦੁੱਧ ਤੇ ਆਪਾਂ ਟਰਾਈ ਕਰੀ ਇਹ ਤਿੰਨ ਮਹੀਨੇ ਪਹਿਲਾਂ ਇਹ
ਠੀਕ ਹੈ ਗੱਲ। ਪਹਿਲਣ ਦਾ ਰਿਕਾਰਡ ਹੈਗਾ ਵੀਹ ਕਿਲੋ ਦਾ। ਠੀਕ ਹੈ ਗੱਲ। ਤੇ ਰੰਗ ਰੂਪ ਵੀ ਤੁਹਾਡੇ ਸਾਹਮਣੇ ਆ, ਬਾਕੀ ਬਾਡੀ ਇਹ ਚੀਜ਼ਾਂ ਲੁਕਣ ਵਾਲੀਆਂ ਨਹੀਂ ਹੈਗੀਆਂ ਬਾਈ ਸਾਰੀਆਂ। ਵਜਨ ਵਜੂਦ ਦਿਨ ਦੋ ਚਾਰ ਕੱਢ ਦੂ ਹਨਾ।
ਵੀ ਲੈ ਜੂ ਪੰਜ ਚਾਰ ਦਿਨ, ਥੱਲੇ ਮਗਰ ਵਾਲ ਬੂਲ ਜੇ ਕੱਢਣੇ ਸਾਰੇ ਨੇ,
ਠੀਕ ਹੈ ਗੱਲ।
ਅਜੇ ਮਗਰ ਵਾਲ ਪਏ ਦੀ ਸਾਰੇ ਕੱਢ ਲੈਣੇ ਹਜੇ ਨੇ ਹਜੇ।
ਪੂਰਾ ਨਾ ਫਸਾ ਕੇ ਸੂ ਗਿਆ ਆਰਡਰ, ਸੂ ਚਾਹੇ ਤੜਕੇ ਪਵੇ, ਤਿਆਰੀ ਫੁੱਲ ਆ ਇਹਦੀ।
ਹਾਂ ਹਾਂ, ਪੂਰਾ ਪੂਰਾ ਹਾਂ, ਤਿਆਰੀ ਫੁੱਲ ਆ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਇਹਦਾ ਵੀ ਪਚਾਸੀ ਹਜ਼ਾਰ ਦੇ ਦਾਂਗੇ ਬਸ ਆਪਾਂ ਇਹ।
ਇਹ ਦੇ ਦਾਂਗੇ ਬਾਈ ਕਹਿੰਦਾ ਪਚਾਸੀ ਦੀ, ਛੋਟ ਛੱਪਾ ਮਾਨਤਾਨ ਉਹਦੇ ਚ ਹੋ ਜਾਊਗਾ ਪਚਾਸੀ ਹਜ਼ਾਰ ਰੁਪਏ ਚੋਂ, ਪਰ ਵਜਨ ਵਜੂਦ ਵਾਲੀ ਬੈੜ ਆ।
ਉਹ ਵੀ ਕਰ ਦਾਂਗੇ ਛੋੜ ਸਾਰ ਮਾੜਾ ਮੋਟਾ, ਕੋਈ ਨਹੀਂ। ਹਾਂ, ਕਿਉਂਕਿ ਇਹ ਆਪਣੀ ਪਹਿਲਾਂ ਚੋਈ ਵੀ ਹੈ ਨਾ, ਇਹਦੀ ਤਸੱਲੀ ਆਪਾਂ ਨੂੰ ਪੂਰੀ ਇਹਦੀ।
ਠੀਕ ਹੈ ਗੱਲ,
ਹਾਂ, ਚੌਵੀ ਪੱਚੀ ਲੀਟਰ ਦੁੱਧ ਬੰਦਾ ਸਾਹ ਵਾਲਾ ਵੱਧ ਵੀ ਲੈ ਸਕਦਾ, ਨਹੀਂ ਚੌਵੀ ਪੱਚੀ ਤਾਂ ਆਪਾਂ ਨੂੰ ਗਾਰੰਟੀ ਦੇ ਸਕਦੇ ਆਪਾਂ ਇਹਦੀ।
ਠੀਕ ਹੈ ਗੱਲ। ਤੇ ਦੁੱਧ ਕਿੱਦਾਂ ਦਾ ਇਹਦਾ? ਮੱਝਾਂ ਦਾ ਰੰਗ ਦਾ ਮੱਝਾਂ ਵਾਂਗੂ।
ਹਾਂ, ਦੁੱਧ ਮੱਝਾਂ ਵਾਂਗੂ। ਹਾਂ ਹਾਂ, ਫਾਇਦੇ ਇਹਦੀ ਪੰਜ ਸੌ ਆਪਾਂ ਦੋ ਕੱਢ ਲੈਂਦੇ ਸੀ ਉਦੋਂ ਦੁੱਧ ਘੱਟ ਸੀਗਾ ਥੱਲੇ ਬਾਰਾਂ ਤੇਰਾਂ ਕਿਲੋ।
ਫੈਟ ਕਿਵੇਂ ਆਉਂਦੀ ਹੈ ਇਹਦੀ? ਠੀਕ ਆ ਗੱਲ, ਠੀਕ ਆ ਜੀ। ਤੇ ਜਰਸੀਆਂ ਵਾਲੀ ਫੈਟ ਹੀ ਆ।
ਹਾਂ ਹਾਂ, ਜਰਸੀਆਂ ਵਾਲੀ।
ਆ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ ਪਚਾਸੀ ਪੰਜ ਅਠਾਸੀ ਛਿਆਨਵੇਂ ਨੌਂ ਪਝੱਤਰ।
ਹਾਂਜੀ। ਪਚਾਸੀ ਪੰਜ ਸੌ ਅਠਾਸੀ ਛਿਆਨਵੇਂ ਨੌਂ ਸੌ ਪਝੱਤਰ, ਪਿੰਡ ਗੈਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂ, ਪਛਾਨ ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ।
ਇਹਨਾਂ ਤਿੰਨੇ ਪਸ਼ੂਆਂ ਚੋਂ ਜਿਹੜਾ ਵੀ ਤੁਹਾਡੇ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।